ਹੈਲੋ।
ਸਿੱਧਾ ਝਾਕ ਉਧਰ, ਸਿੱਧਾ ਝਾਕ ਭੈਣ ਚੋਦਾ।
ਉਹ ਇੱਧਰ ਜਾ ਕੇ ਇੱਧਰ। ਕਿਹੜਾ ਪਿੰਡ ਹੈ ਤੇਰਾ?
ਬੁੱਗਰ ਆਈ।
ਬੁੱਗਰ। ਤੇ ਕੀ ਗੱਲ ਹੋ ਗਈ, ਕੀ ਕਰਦਾ ਸੀ?
ਕਰਦੇ ਇਧਰੋਂ ਆਈ ਜਾਂਦੇ ਜੀ ਰਾਮਪੁਰੇ ਕੰਨਿਓ ਜੀ।
ਅੱਛਾ।
ਮੁੰਡੇ ਮੋਟਰ ਨਹੀਂ, ਮੈਂ ਚਲਾਉਂਦਾ ਸੀਗਾ ਜੀ।
ਮੁੰਡੇ ਨਾ ਕਹਿ।
ਅੱਛਾ।
ਉਹਨੇ ਜੀਜਾ ਪੱਟ ਲਿਆ ਜੀ। ਮੈਂ ਇਧਰ ਮੋੜਨ ਲੱਗੇ ਜੀ, ਇੱਥੇ ਕੱਸੀ ਡਿੱਗ ਪਈ ਮੋਟਰ।
ਨਹੀਂ, ਮੋਟਰਸਾਈਕਲ ਚੋਰੀ ਕਰਿਆ ਸੀ?
ਹੈ ਜੀ? ਨਹੀਂ, ਮੋਟਰ ਨਹੀਂ ਜੀ, ਗੀਜਾ ਗੀਜਾ ਪੱਟ ਲਿਆ ਜੀ।
ਗੀਜਾ ਪੱਟ ਲਿਆ ਸੀ?
ਹਾਂਜੀ।
ਤੇ ਬੰਦਾ ਕਿੱਥੇ
ਛੱਡ ਕੇ
ਇੱਥੇ ਡਿੱਗ ਪਈ ਅਸੀਂ ਕੱਸੀ 'ਚ।
ਅੱਛਾ, ਹੋਰ ਕੌਣ ਹੈ ਤੇਰੇ ਨਾਲ?
ਉਹ ਇੱਕ ਦਰਾਜ ਦਾ ਜੀ।
ਦਸ ਹਜ਼ਾਰ ਰੁਪਏ ਕਿਹਦਾ ਸੀਗਾ? ਤੂੰ ਉਹਨਾਂ ਨੂੰ ਘਰੋਂ ਲਿਆਂਦਾ, ਦਸ ਹਜ਼ਾਰ ਰੁਪਏ ਕਿਹਦਾ ਸੀਗਾ?
ਉਹ ਬਾਈ ਦਾ ਸੀ ਜੀ।
ਕਿਹੜੇ ਬਾਈ ਦਾ?
ਬਾਈ ਦਾ ਜਿਹੜਾ ਡਿੱਗ ਪਿਆ ਗਿਆ।
ਤੇ ਬਟੂਆ ਕਿੱਥੇ ਆ?
ਬਟੂਆ ਜੀ ਉਹਦੇ ਕੋਲੇ ਆ ਜੀ।
ਤੇ ਪਰ ਤੂੰ ਝੂਠ
ਤੇਰਾ ਨਾਂ ਕੀ ਹੈ?
ਮੇਰਾ ਨਾਮ ਮੰਨੂ ਆ ਜੀ।
ਇਹ ਹੈ ਜੀ ਬੁੱਗਰ, ਬੁੱਗਰ ਪਿੰਡ ਦਾ ਮਨੂ ਹੈ ਵੀ ਜਿਹੜਾ ਇੱਕ ਜਿਹੜਾ ਇੱਕ ਤੁਰੇ ਜਾਂਦੇ ਬੰਦੇ ਦਾ, ਮਤਲਬ ਕਿ ਉਹਨਾਂ ਦਾ ਇਹਨਾਂ ਨੇ ਗੀਜਾ ਪੱਟ ਲਿਆ ਸੀ ਤੇ ਗੀਜਾ ਪੱਟ ਕੇ ਫਿਰ ਉਹਨਾਂ ਨੇ ਮਗਰੇ ਲਾ ਕੇ ਮੋਟਰਸਾਈਕਲ ਤੇ ਤੁਰੇ ਜਾਂਦੇ ਬੰਦੇ ਦਾ, ਮੋਟਰਸਾਈਕਲ ਤੇ ਜਾਂਦੇ ਬੰਦੇ ਦਾ, ਆਹ ਬੰਦੇ ਨੇ ਮੂੰਹ ਤਾਂ ਹੁਣ ਚੱਕੀ, ਮੋਟਰਸਾਈਕਲ ਤੇ ਜਾਂਦੇ।